ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ ਅਟਵਾਲ, ਬਰਮਿੰਘਮ UK ਤੋਂ ਆਪ ਜੀ ਨੂੰ ਸਭਨਾਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਆ ਕਿ ਆਪਾਂ ਨੂੰ ਸਾਰਿਆਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ, ਪੰਜਾਬ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ, ਪੰਜਾਬੀ ਭਾਈਚਾਰੇ ਨੂੰ ਸਾਰਾ ਪਤਾ ਕਿ ਇਲੈਕਸ਼ਨਾਂ ਹੋ ਰਹੀਆਂ, ਪੰਜਾਬ ਦੀਆਂ ਇਲੈਕਸ਼ਨਾਂ ਜਿਹੜੀਆਂ 1 ਜੂਨ ਨੂੰ ਆ, ਪਰ ਉੱਥੇ ਬਹੁਤ ਜ਼ਿਆਦਾ ਘਸਮਾਨ ਪਿਆ ਆ। ਜਿਹੜਾ ਵੀ ਉੱਠਦਾ ਹੈਗਾ ਉਹ ਕਹਿੰਦਾ ਜੀ ਮੈਂ ਪੰਥਕ ਹਾਂ। ਜਿਸ ਤਰ੍ਹਾਂ ਬਾਦਲ ਦਲ ਵਾਲੇ ਕਹਿ ਰਹੇ ਕਿ ਅਸੀਂ ਪੰਥਕ ਪਾਰਟੀ ਹਾਂ, ਹਾਲਾਂਕਿ ਉਹਨਾਂ ਨੇ ਪੰਜਾਬੀ ਪਾਰਟੀ ਬਣਾ ਕੇ ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾਤਾ ਤੇ ਪੰਥ ਨੂੰ ਤਿਲਾਂਜਲੀ ਦੇ ਦਿੱਤੀ ਤੇ ਇੱਕ ਤਰ੍ਹਾਂ ਦਾ ਵੇਚਣਾ ਸ਼ੁਰੂ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਹੋਰ ਬਹੁਤ ਕੁਛ, ਮੈਂ ਲੰਬਾ ਨਾ ਜਾਵਾਂ, ਵੀਡੀਓ ਲੰਬੀ ਨਹੀਂ ਕਰਨੀ ਮੈਂ। ਬਲਟੋਹਾ ਸਾਹਿਬ ਕਹਿ ਰਹੇ ਜੀ ਮੈਂ ਪੰਥਕ ਹਾਂ, ਹਾਲਾਂਕਿ ਬਾਹਾਂ ਖੜੀਆਂ ਕਰਕੇ ਆ ਗਏ ਸੀਗੇ ਇਹ ਪੰਥਕ। ਦੂਸਰੀ ਚੀਜ਼ ਇਹ ਹੈਗੀ ਆ ਕਿ ਭਾਈ Amritpal ਸਿੰਘ ਦੀ ਆਪਾਂ ਨੂੰ ਪਤਾ ਕਿ ਉਹ ਨੌਜਵਾਨ ਦੁਬਈ ਤੋਂ ਆਇਆ ਸੀ, ਉਹਦੇ ਮਨ 'ਚ ਦਰਦ ਸੀ ਤੇ ਉਹਨੇ ਕਾਫੀ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਸਪੈਸ਼ਲੀ ਸਿੱਖ ਮੁੰਡੇ ਕੁੜੀਆਂ ਨੇ ਮਗਰ ਲੱਗੇ ਤੇ ਅੰਮ੍ਰਿਤ ਛਕਿਆ ਤੇ ਨਸ਼ਿਆਂ ਤੋਂ ਮੂੰਹ ਮੋੜਿਆ। ਬਹੁਤ ਵਧੀਆ ਗੱਲ ਸੀ। ਉਹ ਗਵਰਨਮੈਂਟਾਂ ਤੋਂ, ਏਜੰਸੀਆਂ ਤੋਂ ਝੱਲ ਨਹੀਂ ਹੋਇਆ ਕਿ ਸਿੱਖ ਕੌਮ ਇੱਕ ਤਕੜੀ ਨਾ ਹੋ ਜਾਏ ਤੇ ਉਹਨਾਂ ਨੇ NSA ਲਾ ਦਿੱਤਾ। ਤੇ ਹੁਣ ਫੇਰ Bhagwant Mann ਦੀ ਸਰਕਾਰ ਨੇ 1 ਸਾਲ ਲਈ ਹੋਰ ਵਧਾ ਦਿੱਤਾ। ਕਿੱਡੀ ਵੱਡੀ ਬੇਈਮਾਨੀ ਆ ਪੰਥ ਨਾਲ ਤੇ ਪੰਜਾਬ ਨਾਲ ਤੇ ਇਨਸਾਨੀਅਤ ਨਾਲ। ਜੇ ਲੋਕ ਨਸ਼ਿਆਂ ਤੋਂ, ਕੱਲੇ ਸਿੱਖ ਹੀ ਨਹੀਂ, ਜੇ ਬਾਕੀ ਦੇ ਵੀ ਭਾਈਚਾਰਿਆਂ ਚੋਂ ਛੱਡਦੇ ਹੀ ਨਸ਼ਾ ਨਾ ਗੱਲ ਸੁਣ ਕੇ, ਤੇ ਵਧੀਆ ਗੱਲ ਸੀ। ਹੁਣ ਵੋਟਾਂ ਦਾ ਦੌਰ ਚੱਲਦਾ, ਸਰਦਾਰ ਮਾਨ ਸਾਹਿਬ ਸੰਗਰੂਰ ਤੋਂ ਉਥੋਂ ਇਲੈਕਸ਼ਨ ਲੜ ਰਹੇ ਨੇ, ਖਹਿਰਾ ਸਾਹਿਬ ਵੀ ਉਧਰ ਚਲੇ ਗਏ, ਕਹਿੰਦੇ ਮੈਂ ਵੀ ਪੰਥ ਦੀ ਗੱਲ ਕਰਦਾ, ਮੈਂ ਵੀ ਆ। ਪਰ ਖਹਿਰਾ ਸਾਹਿਬ ਹੁਣਾਂ ਨੇ ਆਪਣੇ ਬਾਪ ਵਾਲੀ ਗੱਲ ਤਾਂ ਲਈ ਨਹੀਂ ਕਿ ਬਾਪ ਉਹਨਾਂ ਦਾ ਖਾਲਿਸਤਾਨੀ ਸੀ, ਆਜ਼ਾਦੀ ਪੱਖੀ ਸੀ, ਤੇ ਖਹਿਰਾ ਸਾਹਿਬ ਸਿੱਖ ਕੌਮ ਦਾ ਸੱਤਿਆਨਾਸ਼ ਕਰਨ ਵਾਲੇ, ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ ਪਾਰਟੀ ਆ, ਤੇ ਜਿਹੜੀ ਉੱਥੇ ਇਹ ਵੀ ਪੰਥਕ ਕਹਾਉਂਦੇ।
ਤੇ ਬੇਅੰਤ ਸਿੰਘ ਦੀ ਬਰਸੀ ਦੇ ਉੱਤੇ ਸਮਾਗਮ ਕਰਕੇ ਸ਼ਰਧਾਂਜਲੀਆਂ ਦਿੰਦੇ ਆ। ਇਹ ਆ ਖਹਿਰਾ ਸਾਹਿਬ। ਜਾਂ ਤਾਂ ਮਾਫੀ ਚਾਹੁੰਦਾ ਕਹਿਣ ਲਈ, ਜਾਂ ਤਾਂ ਖਹਿਰਾ ਸਾਹਿਬ ਆਪਣੇ ਆਤਮਾ ਤੋਂ ਪੁੱਛ ਲੈਣ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਸਾਰਿਆਂ ਨੂੰ ਪਤਾ, ਆਪਣੀ ਆਤਮਾ ਨੂੰ ਪੁੱਛਣ, ਜਾਂ ਤਾਂ ਉਹਨਾਂ ਦੇ ਫਾਦਰ ਸਰਦਾਰ ਸੁਖਜਿੰਦਰ ਸਿੰਘ ਜੀ ਹੁਣੀ ਸਹੀ ਸਹੀ ਕੌਮ ਦੀ ਆਜ਼ਾਦੀ ਮੰਗਦੇ ਸੀ, ਤੇ ਜਾਂ ਖਹਿਰਾ ਸਾਹਿਬ ਜਿਹੜੇ ਕੌਮ ਦੀ ਆਜ਼ਾਦੀ ਦੀ ਗੱਲ ਕਰਨ ਨੂੰ ਤਿਆਰ ਨਹੀਂ ਗੇ ਹੈ, ਉਸ ਪਾਰਟੀ ਸਿੱਖ ਮਾਰੂ ਵਾਲੀ ਜਿਹੜੀ ਪਾਰਟੀ ਆ ਉਹਦੇ ਵਿੱਚ ਜਾ ਕੇ ਬੈਠੇ ਨੇ ਤੇ ਮਾਨ ਸਾਹਿਬ ਦੀ ਵਿਰੋਧਤਾ ਕਰ ਰਹੇ ਨੇ, ਇਹ ਉਹ ਦੱਸਣ। ਬਾਕੀ ਮੈਂ ਆਪਣੇ ਜਥੇਦਾਰ ਜਿਹੜੇ ਹੈ ਸਾਡੇ ਸਰਦਾਰ ਮੰਡ ਸਾਹਿਬ, ਜਿਹੜੇ ਐਕਟਿੰਗ ਜਥੇਦਾਰ ਨੇ, ਜਿਨ੍ਹਾਂ ਨੂੰ ਪੰਥ ਨੇ ਇੱਕ ਬਣਾਇਆ ਸੀਗਾ ਸਰਬੱਤ ਖਾਲਸੇ ਦੇ ਵਿੱਚ ਜਥੇਦਾਰ, ਉਹਨਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਆ, ਜਥੇਦਾਰ ਸਾਹਿਬ ਜੀ, ਮੇਰੀ ਆਪ ਜੀ ਦੇ ਨਾਲ ਕੱਲ ਫੋਨ ਤੇ ਵੀ ਗੱਲਬਾਤ ਹੋਈ ਸੀ, ਮੈਂ ਬੇਨਤੀ ਕੀਤੀ ਸੀ, ਰੌਲਾ ਤਾਂ ਸਾਰੇ ਹੀ ਕਹਿੰਦੇ ਮੈਂ ਪੰਥਕ ਆ, ਮੈਂ ਪੰਥਕ ਆ, ਪਰ ਤੁਹਾਨੂੰ ਖੁਦ ਪਤਾ ਤੁਸੀਂ ਉਸ ਪਾਰਟੀ ਦੇ ਵਿੱਚ ਰਹੇ ਹੋ ਮੁੱਢ ਤੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 'ਚ, ਔਰ ਉਹਨਾਂ ਨੇ ਡਟ ਕੇ ਪੰਥ ਦੀ ਗੱਲ ਕੀਤੀ ਆ, ਕਿਸੇ ਗੱਲ ਤੋਂ ਮੁੜੇ ਨਹੀਂ, ਤੇ ਆਪ ਜੀ ਵੀ ਉਸ ਪਾਰਟੀ ਤੋਂ MP ਰਹਿ ਚੁੱਕੇ ਹੋ। ਤੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਉਹਨਾਂ ਦੀ ਸਪੋਰਟ ਕਰੋ ਜਿਹੜੇ ਪੰਥ ਤੋਂ ਪਰਖੇ ਹੋਏ ਨੇ, ਉਸ ਪੰਥਕ ਪਾਰਟੀ ਤੋਂ ਪਰਖੇ ਹੋਏ ਨੇ, ਤੇ ਉਹ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਪੋਰਟ ਕਰੋ। ਜਿਹੜੇ ਵੀ ਕੈਂਡੀਡੇਟ ਜਿੱਥੇ ਵੀ ਖੜੇ ਨੇ ਅੰਮ੍ਰਿਤਸਰ ਤੋਂ, ਸਰਦਾਰ ਇਮਾਨ ਸਿੰਘ ਮਾਨ ਦੀ ਕਰੋ, ਨੌਜਵਾਨ ਆ, ਉੱਭਰਦੇ ਲੀਡਰ ਆ, ਉਹਨਾਂ ਦੀ ਮਦਦ ਕਰੋ। ਸਰਦਾਰ Amritpal ਸਿੰਘ ਜੀ ਹੁਣੀ, ਉਹਨਾਂ ਦੀ ਸਪੋਰਟ ਕਰੋ। ਔਰ ਜਿਹੜੇ ਹੋਰ ਵੀ ਕਿਤੇ ਵੀ ਪੰਥਕ ਪਾਰਟੀ ਨਾਲ ਖੜੇ ਪੰਥ ਦੀ ਗੱਲ ਕਰਦੇ ਆ, ਉਹਨਾਂ ਦੀ ਸਪੋਰਟ ਕਰੋ, ਨਾ ਕਿ ਪੰਥ ਦੇ ਨਾਂ ਦੇ ਉੱਤੇ ਪੈਸੇ ਮੰਗਣੇ ਉਹਨਾਂ ਦੀ। ਤੇ ਇੱਕ ਇਹ ਵੀ ਆ ਕਿ ਵੀ ਜਿਹੜਾ ਵੀ ਹੁਣ ਅੱਜ ਕੱਲ੍ਹ ਉੱਠਦਾ, ਉਹ ਮਾਨ ਸਾਹਿਬ ਨੂੰ ਕਹੋ ਜੀ ਉਸ ਸੀਟ ਤੋਂ ਆਪਦਾ ਬੰਦਾ ਹਟਾ ਲੈ, ਉਸ ਸੀਟ ਤੋਂ ਬੰਦਾ ਹਟਾ ਲੈ। ਵੀ ਜਿਹੜੇ ਬੰਦੇ 6-6 8-8 ਮਹੀਨੇ ਤੋਂ ਉੱਥੇ ਕੰਮ ਕਰ ਰਹੇ ਤਾਂ ਉਹਨਾਂ ਨੂੰ ਕਿੱਦਾਂ ਹਟਾ ਦੇ ਮਾਨ ਸਾਹਿਬ? ਇੱਥੇ ਦੀਆਂ ਬਾਹਰਲੀਆਂ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ, ਜਿਹੜੀਆਂ ਉਹ ਵੀ ਪਾਰਟੀਆਂ ਜਿਹੜੇ ਇੱਕ ਬੰਦੇ ਨੂੰ ਕਹਿੰਦੇ ਵੀ ਤੈਨੂੰ ਇੱਥੋਂ ਸੀਟ ਦੇਣੀ ਆ, ਕੰਮ ਕਰ, ਤੋਂ ਬੰਦਾ ਕਰਦਾ ਤੇ ਮੁੜ ਕੇ ਉਹਨੂੰ ਹਟਾ ਦਿਓ, ਦੱਸੋ ਉਸ ਬੰਦੇ ਨਾਲ ਮਾੜੀ ਗੱਲ ਨਹੀਂ ਗੀ ਹੈ? ਤੇ ਪਹਿਲਾਂ ਕਿਉਂ ਨਹੀਂ ਉਸੇ ਵੇਲੇ ਅਕਾਲੀ ਨੂੰ ਪਤਾ ਸੀ ਆਪਾਂ ਨੂੰ ਬੜੇ ਚਿਰਾਂ ਦੇ ਵੀ ਇਲੈਕਸ਼ਨਾਂ ਹੋਣੀਆਂ, ਤੇ ਉਦੋਂ ਕਿਉਂ ਨਹੀਂ ਮਾਨ ਸਾਹਿਬ ਨਾਲ ਜਾ ਕੇ ਗੱਲ ਕੀਤੀ ਜੀ ਅਸੀਂ ਤੁਹਾਡੀ ਪਾਰਟੀ ਤੋਂ ਇਲੈਕਸ਼ਨ ਲੜਨੀ ਆ, ਸਾਨੂੰ ਮੌਕਾ ਦਿਓ, ਉਦੋਂ ਤੋਂ ਕੰਮ ਸ਼ੁਰੂ ਕਰ ਦੇ, ਤੇ ਹੁਣ ਜਿਹੜੇ ਕੰਮ ਕਰਦੇ ਉਹਨਾਂ ਨੂੰ ਹਟਾ ਦਿਓ ਤੇ ਸਾਨੂੰ ਲਾ ਦਿਓ।
ਚੰਗੀ ਗੱਲ ਨਹੀਂ। ਇਸੇ ਤਰ੍ਹਾਂ ਮੈਂ ਜਸਵੀਰ ਸਿੰਘ ਰੋਡੇ, ਜਿਹੜੇ ਸਾਬਕਾ ਅਕਾਲ ਤਖਤ ਦੇ ਜਥੇਦਾਰ, ਉਹਨਾਂ ਨੂੰ ਵੀ ਬੇਨਤੀ ਕਰਦਾ, mann ਸਾਹਿਬ ਦੀ ਸਪੋਰਟ ਕਰੋ, Amritpal ਦੀ ਸਪੋਰਟ ਕਰੋ, ਇਮਾਨ ਸਿੰਘ ਦੀ ਸਪੋਰਟ ਕਰੋ। ਮੇਰੇ ਕੋਲ ਬਾਕੀ ਸੀਟਾਂ ਦੇ akali ਦਲ ਅੰਮ੍ਰਿਤਸਰ ਵਾਲਿਆਂ ਦੇ ਸਾਰਿਆਂ ਦੇ ਨਾਂ ਨਹੀਂ ਹੈ, ਮੈਂ ਗਲਤ ਨਾ ਕਹਿ ਜਾਵਾਂ। ਜਿੱਥੇ ਵੀ ਸ਼੍ਰੋਮਣੀ akali ਦਲ ਅੰਮ੍ਰਿਤਸਰ ਦਾ ਕੈਂਡੀਡੇਟ ਖੜਾ, ਉਹਦੀ ਸਪੋਰਟ ਕਰੋ। ਜਿੱਦਣ ਜਥੇਦਾਰ ਸਾਹਿਬ ਜੀ ਆਪ ਜੀ ਦੇ ਸੁਪੁੱਤਰ ਤੇ ਕੇਸ ਬਣਿਆ ਸੀ, ਆਪ ਜੀ ਨੇ ਮੈਨੂੰ ਕੰਟੈਕਟ ਕੀਤਾ ਸੀ, ਮੈਂ ਬੜੇ ਪਿਆਰ ਨਾਲ ਸੁਣਿਆ, ਦੁੱਖ ਵੀ ਜ਼ਾਹਰ ਕੀਤਾ ਆਪ ਜੀ ਨਾਲ। ਮੈਂ mann ਸਾਹਿਬ ਨੂੰ ਬੇਨਤੀ ਵੀ ਕੀਤੀ ਤੇ mann ਸਾਹਿਬ ਤੁਹਾਡੀ ਸਪੋਰਟ ਤੇ ਆਏ ਸੀਗੇ। ਤੇ ਬਾਦਲਾਂ ਨੇ ਜਿੰਨੀ ਕੁ ਕੀਤੀ ਸੀ ਉਹ ਤੁਹਾਨੂੰ ਪਤਾ ਹੈਗਾ ਆ, ਜਿਨ੍ਹਾਂ ਦੇ ਨਾਲ ਤੁਸੀਂ ਹਮੇਸ਼ਾ ਜ਼ਿਆਦਾ ਸਮਾਂ ਰਹੇ ਹੋ, ਹੁਣ ਨਹੀਂ ਤੇ ਨਹੀਂ। ਪਰ ਇਹ ਬੇਨਤੀ ਤੇ ਬਾਕੀ ਵੀ ਪੰਜਾਬੀਆਂ ਨੂੰ ਬੇਨਤੀ ਆ, akali ਦਲ ਅੰਮ੍ਰਿਤਸਰ ਨੂੰ ਜਿਤਾਵੋ। ਫਿਰ ਵੀਡੀਓ ਪਾਵਾਂਗਾ। ਹੋਈਆਂ ਭੁੱਲਾਂ ਲਈ ਮਾਫੀ ਮੰਗਦਾ ਹੋਇਆ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।